जय हिंद भारत माता की जय। आज ਸਾਡੇ ਦੇਸ਼ ਦੇ ਵਿੱਚ ਇੱਕ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਜਿਹੜਾ ਉਹ ਬੜਾ ਘੁੰਮ ਰਿਹਾ ਹੈ ਬੜੀ ਜਗ੍ਹਾ ਤੇ ਵਾਇਰਲ ਹੋ ਰਿਹਾ ਹੈ ਹਰ ਟੀਵੀ ਚੈਨਲ ਜਿਹੜਾ ਉਹਨੂੰ ਢੂਨ ਮਿਰਚ ਮਸਾਲਾ ਲਗਾ ਕੇ ਉਹਨੂੰ ਵਿਧਾ ਚੜਾ ਕੇ ਜਿਹੜਾ ਪੇਸ਼ ਕਰ ਰਿਹਾ ਹੈ ਉਹ ਮੁੱਦਾ ਹੈ ਕਿ ਰਾਹੁਲ ਗਾਂਧੀ ਜੀ ਜਿਹੜਾ ਕਾਂਗਰਸ ਦੇ ਸੱਤ ਵੱਡੇ ਨੇਤਾ ਨੇ ਉਹਨਾਂ ਨੇ ਸੰਸਦ ਦੇ ਵਿੱਚ ਕਹਿ ਦਿੱਤਾ ਕਿ ਹਿੰਦੂ ਜਿਹੜੇ ਆ ਉਹ ਹਿੰਸਾ ਫੈਲਾਉਂਦੇ ਮੈਂ ਵੀ ਬੜਾ ਗੁੱਸੇ ਹੋਇਆ ਸੀ ਜਦੋਂ ਮੈਂ ਸੁਣਿਆ ਕਿ ਕੋਈ ਛੋਟੀ ਜਿਹੀ ਗੱਲ ਮੇਰੇ ਕੋਲਾਈ ਸੀਗੀ ਔਰ ਮੈਂ ਸੁਣਿਆ ਕਿ ਮੇਰਾ ਮਨ ਕੀਤਾ ਕਿ ਮੈਂ ਰਾਹੁਲ ਗਾਂਧੀ ਦੇ ਖਿਲਾਫ ਬਹੁਤ ਕੁਝ ਬੋਲਾਂ ਪਰੰਤੂ ਥੋੜਾ ਜਿਹਾ ਵਿਵੇਕ ਕੰਮ ਕੀਤਾ ਕਿਉਂਕਿ ਅੱਜ ਕੱਲ੍ਹ ਜਿਹੜੀ ਉਹ WhatsApp ਯੂਨੀਵਰਸਿਟੀ ਹੈ ਨਾ ਉਹਦੇ ਵਿੱਚ ਬੜਾ ੜਕਾਉ ਚੀਜ਼ਾਂ ਹੁੰਦੀਆਂ ਉਹਨੂੰ ਬੜਾ ਉਹ ਤਾਂ ਮਿਸਯੂਜ਼ ਕੀਤਾ ਜਾਂਦਾ ਤੇ ਮੈਂ ਥੋੜਾ ਜਿਹਾ ਆਪਣਾ ਵਿਵੇਕ ਯੂਜ਼ ਕੀਤਾ ਤੇ ਮੈਂ ਪੂਰੀ ਜਿਹੜੀ ਉਹ ਸਪੀਚ ਸੀਗੀ ਉਹ ਧਿਆਨ ਨਾਲ ਸੁਣੀ ਉਹਦੇ ਵਿੱਚ ਰਾਹੁਲ ਗਾਂਧੀ ਜੀ ਜਿਹੜੇ ਉਹ ਕਹਿ ਰਹੇ ਸੀਗੇ ਕਿ ਜਿਹੜੇ ਵੀ ਸਾਡੇ ਦੇਵੀ ਦੇਵਤਾ ਨੇ ਚਾਹੇ ਉਹ ਕਿਸੇ ਵੀ ਧਰਮ ਨਾਲ ਬਿਲੋਂਗ ਕਰਦੇ ਨੇ ਚਾਹੇ ਉਹ ਗੁਰੂ ਨਾਨਕ ਦੇਵ ਜੀ ਨੇ ਚਾਹੇ ਸਾਡੇ ਭੋਲੇ ਸ਼ੰਕਰ ਨੇ ਚਾਹੇ ਉਹ ਜੀਸਸ ਕ੍ਰਾਈਸਟ ਨੇ ਜਿਹੜੇ ਵੀ ਨੇ ਉਹ ਅਭੇ ਹੋਂਦਾ ਇੱਕ ਸੰਦੇਸ਼ ਦਿੰਦੇ ਉਹ ਇਹ ਕਹਿੰਦੇ ਨੇ ਕਿ ਨਾ ਡਰੋ ਤੇ ਨਾ ਕਿਸੇ ਨੂੰ ਡਰਾਓ ਸੋ ਉਹਨਾਂ ਨੇ ਇੱਕ ਆਪਣੇ ਕਹਿੰਦਾ ਢੰਗ ਸੀਗਾ ਲਾਸਟ ਵਿੱਚ ਉਹਨਾਂ ਨੇ ਇੱਕ ਲਾਈਨ ਬੋਲ ਦਿੱਤੀ ਕਿ ਜਿਹੜੇ ਆਪਣੇ ਆਪ ਨੂੰ ਭਾਜਪਾ ਉਹ ਲੋਕਾਂ ਨੇ ਐਕਚੁਅਲੀ ਕਿਹਾ ਸੀ ਕਿ ਜਿਹੜੇ ਆਪਣੇ ਆਪ ਨੂੰ ਹਿੰਦੂ ਕਹਿੰਦੇ ਨੇ ਉਹ ਹਿੰਸਾ ਫੈਲਾ ਰਹੇ ਉਹ ਨਫਰਤ ਫੈਲਾ ਰਹੇ ਹੁਣ ਇਹ ਚ ਸੀ ਕਿ ਰਾਜਨੀਤਿਕ ਪਾਰਟੀਆਂ ਦੀ ਆਪਣੀ ਦੁਸ਼ਟਾ ਆਪਣੀ ਜੋ ਉਹਨਾਂ ਦੀ ਆਪਸ ਵਿੱਚ ਲੜਾਈ ਮੁੰਦੀ ਹੈ ਲੇਕਿਨ ਉਹਨੇ ਵੀ ਇੱਕ ਚੀਜ਼ ਸਪਸ਼ਟ ਹੋ ਗਈ ਹੈ ਕਿ ਚਾਹੇ ਜਿਹੜੀ ਮਰਜ਼ੀ ਰਾਜਨੀਤਿਕ ਪਾਰਟੀ ਹੈ ਉਹ ਸਾਡੇ ਹਿੰਦੂਆਂ ਨੂੰ ਇੱਕ ਰਾਜਨੀਤਿਕ ਮੋਰੇ ਤੇ ਲਗਾ ਕੁਝ ਨਹੀਂ ਸਕਦੀ ਪਹਿਲਾ ਬੀਜੇਪੀ ਨੇ ਹਿੰਦੂਆਂ ਨੂੰ ਇਕ ਰਾਮ ਮੰਦਰ ਦੇ ਨਾਮ ਦੇ ਉੱਪਰ ਹਿੰਦੂਤਵ ਦੇ ਨਾਮ ਦੇ ਉੱਪਰ ਗਊ ਰੱਖਿਆ ਦੇ ਨਾਮ ਦੇ ਉੱਪਰ ਇੱਕ ਹੋ ਰਾਜਨੀਤਿਕ ਰੰਗ ਦਿੱਤੇ ਔਰ ਉਹ ਸੱਤਾ ਦੇ ਵਿੱਚ ਆਉਣ ਦੂਸਰੀ ਪਾਰਟੀ ਕੀ ਕਾਰੀਏ ਉਹ ਵੀ Hindu Hindu ਕਰਨਾ ਸ਼ੁਰੂ ਹੋ ਗਈ ਹੈ ਇਹਦਾ ਮਤਲਬ ਤੇ ਇਹ ਹੀ ਹੋ ਗਿਆ ਕਿ ਹਿੰਦੂਆਂ ਤੋਂ ਇਲਾਵਾ ਸਾਡੇ ਦੇਸ਼ ਵਿੱਚ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ ਔਰ ਅਸੀਂ ਮੂਰਖ ਲੋਕਾਂ ਜਿਹੜੇ ਇਹਨਾਂ ਲੋਕਾਂ ਦੇ ਪਿੱਛੇ ਲੱਗੇ ਆਪਸੀ ਪੈਂਚੜਾ ਕਰਾਪੋ ਸੋ ਮੈਂ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਇੱਕ ਚੇਤਾਵਨੀ ਦੇਣਾ ਚਾਹਾਂਗਾ ਕਿ ਤੁਸੀਂ ਥੋੜਾ ਜਿਹਾ ਸੋਚ ਸਮੇ ਕੇ ਚਲੋ ਕਿਉਂਕਿ ਇਹ ਸਾਡਾ ਦੇਸ਼ ਜਿਹੜਾ ਹੈ ਉਹ ਸਿਰਫ ਧਰਮਾਂ ਵਾਲੀ ਦੇਸ਼ ਨਹੀਂ ਹੈ ਇੱਥੇ ਅਮੀਰ ਵੀ ਰਹਿੰਦਾ ਇੱਥੇ ਗਰੀਬ ਵੀ ਰਹਿੰਦਾ ਇੱਥੇ ਢਿੱਡ ਵੀ ਭਰਨਾ ਪੈਂਦਾ ਹੈ ਇੱਥੇ ਬੱਚਿਆਂ ਨੂੰ ਪੜਾਉਣਾ ਵੀ ਪੈਂਦਾ ਹੈ ਇੱਥੇ ਹੋਰ ਵੀ ਬਹੁਤ ਕੰਮ ਕਰਨੇ ਪੈਂਦੇ ਆ ਕਾਰੋਬਾਰ ਕਰਨੇ ਪੈਂਦੇ ਆ ਖੇਤੀਬਾੜੀ ਕਰਨੀ ਪੈਂਦੀ ਹੈ ਇਹ ਵੀ ਮੁੱਦੇ ਹੈਗੇ ਨੇ ਹਰ ਵੇਲੇ ਧਰਮ ਧਰਮ ਕਰਕੇ ਉਹਨੂੰ ਯੂਜ਼ ਕਰਨਾ ਬੰਦ ਕਰ ਦਿਓ ਖਾਸ ਕਰਕੇ ਹਿੰਦੂ ਧਰਮ ਕਿਉਂਕਿ ਜਦੋਂ ਵੀ ਹੁੰਦਾ ਹੈ ਹਿੰਦੂ ਤਰ੍ਹਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ ਉਹਨੂੰ ਇੱਕ ਮੋਰਾ ਬਣਾਇਆ ਜਾਂਦਾ ਹੈ ਉਹ ਰੇ ਸਾਰੀ ਰਾਜਨੀਤੀਆਂ ਬਰਾਬਰ ਨਹੀਂ ਉਹ ਸਭ ਲੋਕ ਜਿਹੜੇ ਆ ਉਹ ਯੂਜ਼ ਕਰਦੇ ਨੇ ਹਿੰਦੂ ਤਰ੍ਹਾਂ ਤੋਂ ਸੋ ਬੇਰੀ ਬੇਨਤੀ ਇਹੀ ਹੈ ਖਾਸ ਕਰਕੇ ਮੈਂ ਜਿਹੜੀਆਂ ਇਹ ਲੀਡਿੰਗ ਪਾਰਟੀਆਂ ਨੇ ਇਹਨਾਂ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਥੋੜਾ ਆਪਣੇ ਆਪ ਨੂੰ ਸ਼ਰਮ ਹਿਆ ਕਰੋ ਥੋੜਾ ਜਿਹਾ ਸਮਝੋ ਕਿ ਹਰ ਵੇਲੇ ਧਰਮ ਧਰਮ ਕਰਕੇ ਨਹੀਂ ਸੰਸਦ ਲੱਗੀ ਸੀਗੀ ਉਹਦੇ ਵਿੱਚ ਸਾਡੇ ਵਿਕਾਸ ਦੀ ਗੱਲ ਨਹੀਂ ਤੇ ਹੀ ਨਹੀਂ ਇਹ ਇੱਕ ਦੂਸਰੇ ਦੇ ਐਲੀਗੇਸ਼ਨ ਲਾੜੇ ਸੀਗੇ ਤੇ ਸਿੱਧੇ ਨਾਮ ਲੈ ਕੇ ਲਗਾਉਣੇ ਚਾਹੀਦੇ ਸੀਗੇ ਹਿੰਦੂ ਨਹੀਂ ਕਹਿਣਾ ਚਾਹੀਦਾ ਸੀ ਕਿ ਹਿੰਦੂ ਹਿੰਸਾ ਫੈਲਾਉਂਦੇ ਨੇ ਹਿੰਦੂ ਕਦੀ ਇਨਸਾਨੀ ਫੈਲਾਉਂਦੇ ਅਗਰ ਹਿੰਦੂ ਹਿੰਸਾ ਫੈਲਾਉਂਦੇ ਹੁੰਦੇ ਨਾ ਅੱਜ ਖਾਲਸਤਾਨੀ ਨੂੰ ਅਤਵਾਦੀ ਕਿਹਾ ਜਾਂਦਾ ਹੈ ਇਹ ਜਹਾਦੀਆਂ ਨੂੰ ਅਤਵਾਦੀ ਕਿਹਾ ਜਾਂਦਾ ਹੈ ਧਰਮਾਂਤਰਾਂ ਦੇ ਨਾਮ ਦੇ ਉੱਪਰ ਕਈ ਲੋਕਾਂ ਨੂੰ ਗਲਤ ਕਿਹਾ ਜਾਂਦਾ ਪਰ ਹਿੰਦੂਆਂ ਦੇ ਉੱਪਰ ਕੋਈ ਇਹ ਹੋ ਜਾ ਐਲੀਗੇਸ਼ਨ ਨਹੀਂ ਲੱਗਦਾ ਕਿਉਂ ਕਾਰਨ ਇਹ ਉਹ ਅਹਿੰਸਲ ਔਰ ਹਿੰਸਕ ਨੇ ਸਿਖਾਇਆ ਹੀ ਜਾਂਦਾ ਸਾਡੇ ਗੀਤਾ ਹੋਵੇ ਚਾਹੇ ਰਮਾਇਣ ਹੋਵੇ ਔਰ ਇਹ ਹੀ ਸਿਖਾਇਆ ਗਿਆ ਕਿ ਕਿਸੇ ਨੂੰ ਵੀ ਕਿਸੇ ਨੂੰ ਵੀ ਡਰਾਉਣਾ ਔਰ ਰਾਹੁਲ ગાંધી ਜੀ ਵੀ ਸ਼ਾਇਦ ਇਹ ਹੀ ਕਹਿਣਾ ਚਾਹੁੰਦੇ ਸੀ ਪਰ ਉਹਨਾਂ ਨੂੰ ਹਿੰਦੂਆਂ ਦਾ ਨਾਮ ਲਏ ਬਿਨਾਂ ਉਹਨਾਂ ਨੂੰ ਸਿੱਧਾ ਪਾਰਟੀ ਦਾ ਨਾਮ ਲਾ ਕੇ ਸੋ ਮੇਰੀ ਬਿੰਦਿਆਹੀ ਹੈ ਚੇਤਾਵਨੀ ਵੀ ਹੈ ਕਿ ਸਾਡੇ Hindu ਧਰਮ ਨੂੰ ਰਾਜਨੀਤੀ ਦਾ ਮੋਰਾਕ ਨਾ ਬਣ ਕਰੋ ਔਰ ਆਪਣੇ ਵਿਕਾਸ ਦੀ ਗੱਲਾਂ ਕਰੋ ਸਮਾਜ ਦੀ ਬਿਹਤਰੀ ਦੇ ਜੋ ਤੁਸੀਂ ਕੰਮ ਕਰਦੇ ਹੋ ਤੁਸੀਂ ਉਹਨਾਂ ਨੂੰ ਉਜਾਗਰ ਕਰਕੇ ਉਹਨਾਂ ਦੇ ਵਿਵਹਾਰ ਦੇ ਉੱਪਰ ਵੋਟ ਮੰਗੋ ਨਾ ਕਿ ਹਰ ਵਿਰਿਧ ਧਰਮ ਧਰਮ ਕਰਕੇ ਬੰਦ ਕਰੋ ਇਹ ਚੀਜ਼ਾਂ ਇਹ ਸਾਡੇ ਦੇਸ਼ ਨੂੰ ਸਾਡੇ ਸਮਾਜ ਨੂੰ ਤੋੜ ਕੇ ਰੱਖ ਦਿੰਦੀਆਂ ਅੱਜ ਹਿੰਦੂ ਸਿੱਖ ਚ ਵਿਵਾਦ ਹੋਏ ਪਏ ਨੇ ਅੱਜ ਹਿੰਦੂ ਮੁਸਲਮਾਨ ਚ ਵਿਵਾਦ ਹੋਏ ਪਏ ਨੇ ਹਿੰਦੂ 크੍ਰਿਸਚੀਅਨ ਚ ਵਿਵਾਦ ਹੋਏ ਪਏ ਨੇ ਹਿੰਦੂਆਂ ਨੂੰ ਹੀ ਹਰ ਜਗ੍ਹਾ ਦਾ ਟਾਰਗੇਟ ਕੀਤਾ ਜਾ ਰਿਹਾ ਹਰ ਜਗ੍ਹਾ ਤੇ ਦਬਾਇਆ ਜਾਂਦਾ ਉਹਦੇ ਇਹ ਮੁੱਖੇ ਕਾਰਨ ਇਹ ਰਾਜਨੀਤਿਕ ਲੋਗ ਜੋ ਹਿੰਦੂਆਂ ਨੂੰ ਇੱਕ ਸਰਵਰਾਜਿਤਿਕ ਮੁੱਦਾ ਬਣਾ ਕਰਦੇ ਸੋ ਇਹ ਸਮਝ ਜਾਓ ਕਿ ਠੀਕ ਹੈ ਨਹੀਂ ਤਾਂ ਇੱਕ ਨਿੱਕੇ ਦਿਨ ਇਹੋ ਜਿਹਾ ਦਿਨ ਜ਼ਰੂਰ ਆਏਗਾ ਕਿ ਜਦੋਂ ਆਮ ਜਨਤਾ ਜਿਹੜੀ ਹੈ ਖਾਸ ਕਰਕੇ Hindu ਜਨਤਾ ਜਿਹੜੀ ਹੈਗੀ ਹੈ ਉਹ ਤੁਹਾਡੇ ਮੂੰਹ ਤੇ ਸਮਝ